ਕੀ ਨਾਮ ਹੈ ਜੀ ਤੁਹਾਡਾ?
ਰਾਜਨ ਜੀ।
ਰਾਜਨ ਜੀ, ਕੀ ਗੱਲ ਹੋਈ ਹੈ?
ਗੱਲ ਸਰ, ਆਪਣਾ ਜਿਹੜਾ ਭੱਟੀਆਂ ਮੇਨ ਹਾਈਵੇ ਆ ਦਿੱਲੀ ਵਾਲਾ, ਉਹਦੇ ਉੱਤੇ ਕੁੜੀ ਇਹ ਸਵੇਰੇ ਆਪਣੀ ਜੌਬ ਲਈ ਜਾ ਰਹੀ ਸੀ ਤੇ ਉਹਦੀ ਉੱਥੇ ਗੱਡੀ ਹਿੱਟ ਕਰ ਗਈ ਕੁੜੀ ਦੇ ਵਿੱਚ ਤੇ ਮੌਕੇ ਤੇ ਹੀ ਇਸ ਕੁੜੀ ਦੀ ਮੇਬੀ ਸ਼ਾਇਦ ਡੈਥ ਹੋ ਗਈ ਸੀ।
ਕੁਝ ਪਤਾ ਲੱਗਿਆ ਕੌਣ ਸੀ ਕੁੜੀ?
ਕੁੜੀ ਇਹ ਜਿੱਥੇ ਕੁ ਤੱਕ ਪਤਾ ਲੱਗਿਆ ਸਾਨੂੰ ਵੀ ਇਹ ਆਪਣਾ ਭੱਟੀਆਂ ਰੈਂਟ ਤੇ ਰਹਿੰਦੀ ਸੀ ਕੁੜੀ, ਤੇ ਵੈਸੇ ਪਿੱਛੋਂ ਕਹਿੰਦੇ ਵੀ ਮੇਬੀ ਸ਼ਾਇਦ ਪਠਾਨਕੋਟ ਵਗੈਰਾ ਦੀ ਹੈ ਕੁੜੀ।
ਤੇ ਕੀ ਕੰਮ ਕੀ ਕਰਦੀ ਸੀ?
ਕੰਮ ਇਹ ਡਾਕਟਰ ਸੀਗੀ Khanna ਨਰਸਿੰਗ ਹੋਮ ਦੇ ਵਿੱਚ ਕੁੜੀ।
ਤੇ MBBS?
ਜੀ।
ਤੇ ਗੱਡੀ ਵਗੈਰਾ ਤੇਜ਼ ਸੀਗੀ ਜਦੋਂ ਹੋਇਆ ਇਹ?
ਗੱਡੀ ਦਾ ਸਰ ਹੁਣ ਦੇਖੋ ਮੌਕੇ ਤੇ ਆਪਾਂ ਹੈ ਨਹੀਂ ਸੀ ਵੀ ਤੇਜ਼ ਸੀ ਜਾਂ ਨਹੀਂ, ਉਹਦੇ ਬਾਰੇ ਕੁਝ ਪਤਾ ਨਹੀਂ ਜੀ। ਹਾਂਜੀ।
ਅੱਛਾ, ਤੇ ਘਰ ਦੇ ਵਗੈਰਾ ਇਹਦੇ ਤੇ ਆਏ ਨੇ?
ਨਹੀਂ, ਹਜੇ ਕੋਈ ਨਹੀਂ ਆਇਆ ਹੈਗਾ। ਹੁਣ ਮਤਲਬ ਅਸੀਂ ਆਏ ਸੀਗੇ ਦੇਖਣ ਵੀ ਕਿਤੇ ਸਾਡੇ ਕੋਈ ਨਜ਼ਦੀਕੀ ਨਾ ਹੋਣ ਜਾਂ ਕਿਵੇਂ ਵੀ ਆ, ਤਾਂ ਇੱਥੋਂ ਡਾਕਟਰ ਸਾਹਿਬ ਤੋਂ ਪਤਾ ਲੱਗਿਆ ਵੀ ਕੋਈ ਲਵਨੀਸ਼ ਨਾਮ ਆ ਕੁੜੀ ਦਾ।
ਕੀ ਨਾਮ ਹੈ ਆਪਣਾ?
ਮੇਰਾ ਸੰਜੇ ਚੌਹਾਨ ਨਾਂ ਹੈ ਜੀ, ਮੈਂ ਫਿਰੋਜ਼ਪੁਰ ਦਾ ਵਾਸੀ ਹਾਂ।
ਕੀ ਹੋਇਆ ਸੀ ਆਪਣੀ ਬੇਟੀ ਨੂੰ?
ਬੇਟੀ ਇੱਥੇ ਪੜ੍ਹ ਰਹੀ ਸੀਗੀ ਦੇਸ਼ ਭਗਤ ਯੂਨੀਵਰਸਿਟੀ 'ਚ, ਆਯੁਰਵੈਦਿਕ MD ਕਰ ਰਹੀ ਆ ਤੇ Khanna ਨਰਸਿੰਗ ਹੋਮ 'ਚ ਡਿਊਟੀ ਕਰ ਰਹੀ ਸੀਗੀ ਨਾਈਟ ਦੀ, ਤੇ ਮਾਰਨਿੰਗ ਟਾਈਮ 'ਚ ਜਦੋਂ ਡਿਊਟੀ ਆਫ ਕਰਕੇ ਘਰੇ ਗਏ ਤਾਂ ਕਿਸੇ ਕਾਰ ਵਾਲੇ ਨੇ ਉਹਨੂੰ ਹਿੱਟ ਕੀਤਾ ਤੇ ਡੈਥ ਹੋਈ। ਸਾਨੂੰ ਤਾਂ 8:45 ਵਜੇ ਫੋਨ ਆਇਆ ਵੀ ਐਵੇਂ ਕਰਕੇ ਐਕਸੀਡੈਂਟ ਹੋਇਆ, ਤੇ ਬਸ ਫੋਨ ਕਰਕੇ ਅਸੀਂ ਆ ਗਏ ਹਾਂ ਜੀ।
ਨਾਮ ਕੀ ਸੀ ਬੇਟੀ ਦਾ?
ਬੇਟੀ ਦਾ ਡਾਕਟਰ ਲਵਨੀਸ਼ ਚੌਹਾਨ ਜੀ।
ਕਿੰਨੀ ਏਜ ਕਿੰਨੀ ਸੀ?
ਇਹ 26 ਕੁ ਸਾਲ ਸੀ, 25-26 ਸਾਲ ਸੀ।
ਤੇ MBBS?
ਨਹੀਂ, ਆਯੁਰਵੈਦਿਕ MD ਕਰ ਰਹੇ ਸੀ।
ਆਯੁਰਵੈਦਿਕ MD।
ਹਾਂ, ਆਯੁਰਵੈਦਿਕ MD ਕਰ ਰਹੇ ਸੀ। ਫਸਟ ਈਅਰ ਹੀ ਹੈ ਜੀ ਹੁਣੇ। ਹਾਂਜੀ, ਫਸਟ ਈਅਰ ਹੀ ਹੈ, ਮਤਲਬ 6 ਕੁ ਮਹੀਨੇ ਹੋਏ ਹੈ ਜੀ ਐਡਮਿਸ਼ਨ।
ਇੱਥੇ ਸਰ ਕਿੱਥੇ ਰਹਿ ਰਹੇ ਸੀ?
ਇੱਥੇ ਮਤਲਬ ਆਪੋ ਜਿਹੜਾ ਭੱਟੀਆਂ ਰੋਡ ਤੇ ਰਹਿ ਰਹੇ ਸੀਗੇ ਸਰ। ਹਾਂਜੀ।
ਤੁਹਾਨੂੰ ਕਿਹਨੇ ਮੈਸੇਜ ਲਾਇਆ ਸਰ?
ਸਰ, ਮੈਨੂੰ ਤਾਂ ਆਫਿਸ ਇਹਨਾਂ ਦੇ ਹਸਪੀਟਲ ਤੋਂ ਹੀ ਫੋਨ ਆਇਆ ਸੀਗਾ ਵੀ, ਕਿਉਂਕਿ ਅਸੀਂ ਫੋਨ ਕਰ ਰਹੇ ਸੀਗੇ ਬਿਟੀਆਂ ਨੂੰ, ਕੋਈ ਜਿਵੇਂ ਰੂਟੀਨ ਵਰਕ ਹੈਗਾ ਵੀ ਕਿੰਨੇ ਵਜੇ ਡਿਊਟੀ ਆਫ ਕੀਤੀ ਹੈ, ਘਰੇ ਆ ਰਹੇ ਨੇ, ਕਾਲਜ ਜਾਣਾ ਹੈ, ਤੇ ਕਰ ਰਹੇ ਸੀ, ਫੋਨ ਨਹੀਂ ਉਠਾ ਰਹੇ ਸੀਗੇ। ਪਰ ਫੋਨ ਨਹੀਂ ਉਠਾਦਾ, ਫਿਰ ਹਸਪੀਟਲ ਫੋਨ ਲਾਇਆ ਤਾਂ ਉਹਨਾਂ ਨੇ ਫਿਰ ਮਤਲਬ ਦੱਸਿਆ ਐਵੇਂ ਕਰਕੇ ਐਕਸੀਡੈਂਟ ਹੋ ਗਿਆ ਤਾਂ ਤੁਸੀਂ ਆ ਜਾਓ, ਐਮਰਜੈਂਸੀ ਹੈ।
ਬਸ ਪਤਾ ਲੱਗ ਪਾਇਆ ਕਿਹਦੇ ਨਾਲ ਗੱਡੀ ਹਿੱਟ ਹੋਈ ਸੀ, ਕੌਣ ਸੀ?
ਨਹੀਂ ਸਰ, ਹੁਣੇ ਪੁਲਿਸ ਵਾਲਿਆਂ ਨੇ ਕਾਰਵਾਈ ਕਰ ਰਹੇ ਆ, ਸਾਨੂੰ ਫਿਲਹਾਲ ਕੁਝ ਨਹੀਂ ਪਤਾ ਜੀ। ਪੁਲਿਸ ਵਾਲਿਆਂ ਨੇ ਗੱਡੀ ਜ਼ਰੂਰ ਲੈ ਕੇ ਆਏ, ਸਵਿਫਟ ਗੱਡੀ ਹੈ, ਉਹ ਪੁਲਿਸ ਦੇ ਕਬਜ਼ੇ 'ਚ ਹੈ।
ਕੀ ਨਾਮ ਹੈ ਸਰ ਆਪਣਾ?
ਮੇਰਾ ਗੁਰਦੀਪ ਬਾਵਾ ਸਰ।
ਲੜਕੀ ਦਾ ਐਕਸੀਡੈਂਟ ਹੋਇਆ ਸੀ, ਕੌਣ ਸੀ ਉਹ, ਕਿੱਥੇ ਰਹਿ ਰਹੀ ਸੀ, ਕਿੱਥੇ ਖੰਨੇ ਦੀ, ਉਹ ਕਿੱਥੋਂ ਤੁਹਾਡੇ ਜੀ ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਸਰ, ਫਿਰੋਜ਼ਪੁਰ ਦੀ ਸੀਗੀ ਲੜਕੀ ਤੇ ਆਪਣੇ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਦੀ ਸੀਗੀ ਤੇ ਉਹਦੀ ਟ੍ਰੇਨਿੰਗ ਲੱਗੀ ਸੀ Khanna ਨਰਸਿੰਗ ਹੋਮ ਦੇ ਵਿੱਚ ਤੇ ਡਿਊਟੀ ਪੂਰੀ ਕਰਕੇ ਰਾਤ ਦੀ ਆਪਣੀ ਕੁੜੀ ਗੁੜੀਆ ਸਵੇਰੇ ਘਰੇ ਆ ਰਹੀ ਸੀਗੀ। ਕੁੜੀ ਉੱਤਮ ਨਗਰ ਭੱਟੀਆਂ ਵਿਖੇ ਰਹਿੰਦੀ ਆ ਤੇ ਰਸਤੇ ਦੇ ਵਿੱਚ ਆਪਣਾ ਐਕਸੀਡੈਂਟ ਹੋ ਗਿਆ ਉਹਦਾ, ਕਾਰ ਫੇਟ ਮਾਰ ਕੇ ਉਹਨੂੰ ਚਲੇ ਗਈ।
ਕਿੰਨੇ ਕੁ ਵਜੇ ਸਰ ਵਾਕਿਆ ਹੋਇਆ ਇਹਦਾ?
ਸਰ, ਇਹ 8:30 ਵਜੇ ਦੀ ਗੱਲ ਹੈ ਜੀ, ਸੁਬਾਹ ਦੀ। ਹਾਂਜੀ।
ਉਹ ਲੁਧਿਆਣੇ ਵੱਲੋਂ ਇੱਧਰ ਆਉਂਦੇ ਹੋ, ਇੱਧਰ ਲੁਧਿਆਣੇ ਵੱਲ ਜਾਂਦੇ ਹੋ?
ਨਹੀਂ ਸਰ, ਲੁਧਿਆਣੇ ਤੋਂ ਆਉਂਦੇ ਹੋਏ ਹੋਇਆ ਜੀ, ਖੰਨੇ ਤੋਂ। ਹਾਂਜੀ।
ਕੋਈ ਪਤਾ ਲੱਗਾ ਪਿਆ ਕਿਹੜੀ ਗੱਡੀ ਸੀ ਕਿ ਕੌਣ ਸੀ ਉਹ ਬੰਦੇ, ਸ਼ਖਸ ਜਿਹੜੇ ਗੱਡੀ ਚਲਾ ਰਹੇ ਸੀ?
ਨਹੀਂ ਸਰ, ਬੰਦੇ ਦਾ ਤਾਂ ਨਹੀਂ ਪਤਾ ਲੱਗਿਆ। ਫਿਲਹਾਲ ਗੱਡੀ ਹੈ ਜਿਹੜੀ ਉਹ ਸਿਟੀ ਵਨ ਦੇ ਵਿੱਚ ਖੜੀ ਹੈ ਜੀ। ਸੋ ਸਵਿਫਟ ਡਿਜ਼ਾਇਰ ਗੱਡੀ ਹੈ ਜੀ, PB 23 number ਗੱਡੀ ਹੈ ਤੇ ਬਾਕੀ ਰਿਪੋਰਟ ਦਰਜ ਕਰ ਲਈ ਹੈ ਪੁਲਿਸ ਵਾਲਿਆਂ ਨੇ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਊਗੀ ਉਹਨਾਂ ਖਿਲਾਫ।
ਤੇ ਤੁਸੀਂ ਕਿਸ ਤਰ੍ਹਾਂ ਜਾਣਦੇ ਹੋ ਇਸ ਲੜਕੀ ਨੂੰ?
ਸਰ, ਜੋ ਲੜਕੀ ਦੇ ਫਾਦਰ ਸਾਹਿਬ ਨੇ ਉਹ ਮੇਰੇ ਰਿਲੇਟਿਵ ਦੇ ਵਿੱਚ ਨੇ ਤੇ ਗੁੜੀਆ ਜਿਹੜੀ ਲੜਕੀ ਹੈ ਉਹ ਆਪਣੇ ਹੀ ਘਰ ਦੇ ਕੋਲੇ ਰਹਿੰਦੀ ਸੀਗੀ ਜੀ।
ਇਹ ਰਹਿੰਦੇ ਸੀ?
ਹਾਂਜੀ ਸਰ, ਮੈਂ ਭੱਟੀ ਰਹਿੰਦਾ ਜੀ।
ਤੇ ਪੁਲਿਸ ਨੂੰ ਇਨਫੋਰਮ ਕਿਹਨੇ ਕੀਤਾ ਤੁਹਾਡੇ?
ਸਰ, ਮੈਨੂੰ ਲੜਕੀ ਦੇ ਫਾਦਰ ਸਾਹਿਬ ਦਾ ਕਾਲ ਆਈ ਸੁਬਾਹ 9 ਕੁ ਵਜੇ ਵੀ ਲੜਕੀ ਦਾ ਐਕਸੀਡੈਂਟ ਹੋ ਗਿਆ ਤੇ ਜਦੋਂ ਮੈਂ ਇੱਥੇ ਆਇਆ ਔਰ ਦੇਖਿਆ ਤਾਂ ਲੜਕੀ ਦੀ ਡੈਥ ਹੋ ਚੁੱਕੀ ਸੀ ਜੀ।
ਕਿੰਨੇ ਟਾਈਮ ਤੋਂ ਰਹਿ ਰਹੇ ਸੀ ਲੜਕੇ?
ਸਰ, 6 ਮੰਥ ਹੋ ਗਏ ਸੀਗੇ ਜੀ। ਜੀ।
ਕੀ ਮੈਟਰ ਐਕਸੀਡੈਂਟ ਦੇ ਵਿੱਚ ਡੈਥ?
ਹਾਂਜੀ ਸਰ, ਸਾਡੇ ਕੋਲ ਥੋੜ੍ਹੀ ਦੇਰ ਪਹਿਲਾਂ ਇੱਕ ਪੇਸ਼ੈਂਟ ਲੈ ਕੇ ਆਇਆ ਸੀਗੇ, ਲੜਕੀ ਹੈ, ਲਵਿਸ਼ ਚੌਹਾਨ ਕਰਕੇ ਹੈ। ਇਹ ਸਰ ਰੋਡ ਕ੍ਰਾਸ ਕਰ ਰਹੇ ਸੀ ਜਾਂ ਆਪਣੀ ਰੋਡ ਦੇ ਉੱਤੇ ਜਾ ਰਹੇ ਸੀ, ਤਾਂ ਐਕਸੀਡੈਂਟ ਹੋ ਗਿਆ ਸਰ।
ਕਿੰਨੀ ਏਜ ਸੀ?
ਸਰ, ਉਹਨਾਂ ਦਾ ਏਜ ਹੈਗੀ 26 ਈਅਰ ਓਲਡ ਫੀਮੇਲ ਹੈ ਜੀ।
ਕੀ ਕੀ ਪੋਜੀਸ਼ਨ ਹੈ?
ਸਰ, ਉਹ ਜਦੋਂ ਲੈ ਕੇ ਆਏ ਸਾਡੇ ਕੋਲ ਤਾਂ ਐਗਜ਼ਾਮਿਨ ਕਰਿਆ ਤਾਂ ਬ੍ਰੌਟ ਡੈਡ ਸੀਗੇ ਸਰ। ਮਤਲਬ ਕੋਈ ਉਹਨਾਂ 'ਚ ਹਰਕਤ ਨਹੀਂ ਸੀਗੀ, ECG ਤੇ ਫਲੈਟ ਲਾਈਨ ਸੀਗੀ ਤੇ ਆਪਾਂ ਉਹਨਾਂ ਨੂੰ BD declare ਕਰਕੇ ਬ੍ਰੌਟ ਡੈਡ ਡਿਕਲੇਅਰ ਕਰਿਆ ਤੇ ਆਪਾਂ ਮੋਰਚਰੀ 'ਚ ਸਰ ਰੱਖ ਲਈ ਹੈ ਬਾਡੀ ਉਹਨਾਂ ਦੀ ਤੇ ਪੁਲਿਸ ਇਨਫੋਰਮੇਸ਼ਨ ਆਪਾਂ ਕਰ ਚੁੱਕੇ ਹਾਂ ਸਰ।
ਪਤਾ ਲੱਗਿਆ ਕਿ ਕਿੱਦਾਂ ਹੋਇਆ ਐਕਸੀਡੈਂਟ?
ਸਰ, ਉਹ ਐਜ਼ ਪਰ ਜਿਹੜੇ ਲੈ ਕੇ ਆਏ ਸੀਗੇ, ਉਹ ਦੱਸ ਰਹੇ ਸੀ ਵੀ ਰੋਡ ਦੇ ਉੱਤੇ ਰੋਡ ਕ੍ਰਾਸ ਕਰ ਰਹੇ ਸੀਗੇ। ਐਜ਼ ਪਰ ਆਈ ਵਿਟਨੈਸ ਇਹੀ ਕਹਿ ਰਹੇ ਸੀ ਵੀ ਉਹ ਰੋਡ ਕ੍ਰਾਸ ਕਰਨ ਲੱਗੇ ਸੀਗੇ ਤੇ ਗੱਡੀ ਆ ਗਈ ਵਿੱਚੋਂ।
ਤੇ ਕੀ ਡਾਕਟਰ ਸੀ?
ਹਾਂਜੀ ਸਰ, ਇਹ by profession she is a doctor, BMS doctor ਜਿੱਦਾਂ ਦੱਸਿਆ ਗਿਆ ਸਾਨੂੰ। ਇਹ Khanna ਨਰਸਿੰਗ ਹੋਮ ਦੇ ਵਿੱਚ ਨਾਈਟ ਡਿਊਟੀ ਕਰਕੇ ਸਰ ਵਾਪਸ ਜਾ ਰਹੇ ਸੀਗੇ ਘਰ ਨੂੰ ਆਪਣੇ। ਦੱਸ।
ਤੇ ਹੁਣ ਫਰਦਰ ਉਹਨਾਂ ਦੀ ਬਾਡੀ?
ਸਰ, ਬਾਡੀ ਆਪਾਂ ਮੋਰਚਰੀ 'ਚ ਰੱਖ ਲਈ ਹੈ, ਮੋਰਚਰੀ 'ਚ ਰੱਖ ਲਈ ਹੈ ਤੇ PI ਕਰਤੀ ਹੈ। ਐਜ਼ ਪਰ ਪੁਲਿਸ ਪੇਪਰ ਜਦੋਂ ਵੀ ਲੈ ਕੇ ਆਉਣਗੇ, ਆਪਾਂ ਇਹਨਾਂ ਦਾ ਪੋਸਟਮਾਰਟਮ ਕਰਕੇ ਵਾਰਸਾਂ ਨੂੰ ਦੱਸ ਦੇਵਾਂਗੇ।
ਕੀ ਮੈਟਰ ਸੀ ਜਿਹੜਾ ਕਿ ਲੜਕੀ ਦਾ ਇੱਕ ਐਕਸੀਡੈਂਟ ਹੋਇਆ ਸੀ? ਕਿੱਥੋਂ ਦੀ ਰਹਿਣ ਵਾਲੀ ਸੀ, ਕਿੱਥੇ ਐਕਸੀਡੈਂਟ ਹੋਇਆ ਸੀ?
ਸਰ, ਇਹ ਗਿੱਲ ਪੈਟਰੋਲ ਪੰਪ ਹੈਗਾ ਜੀਟੀ ਰੋਡ ਤੇ, ਉੱਥੇ ਇੱਕ ਡਾਕਟਰ ਸਾਹਿਬ ਸੀ ਲਵਰੀਸ਼ ਚੌਹਾਨ, ਉਹ Khanna ਨਰਸਿੰਗ ਹੋਮ Khanna ਦੇ ਵਿੱਚ ਜੌਬ ਵੀ ਕਰਦੇ ਸੀ ਤੇ ਉਹਨਾਂ ਦਾ ਸਾਡੇ ਕੋਲ ਸਿਵਲ ਹਸਪਤਾਲ ਤੋਂ ਰੁਕਾ ਆਇਆ ਸੀ 10, 10:30, 11 ਵਜੇ ਕਿ ਇੱਦਾਂ ਐਕਸੀਡੈਂਟ ਹੋਇਆ ਤੇ ਕਾਰਵਾਈ ਕੀਤੀ ਜਾਵੇ। ਐਨ ਉਸੇ ਟਾਈਮ ਲੜਕੀ ਦੇ ਪਿਤਾ ਸੰਜੇ ਚੌਹਾਨ ਪੁੱਤਰ ਧਰਮਪਾਲ, ਇਹ ਸਾਡੇ ਕੋਲ ਆਏ, ਇਹਨਾਂ ਨੇ ਬਿਆਨ ਦਰਜ ਕਰਾਇਆ। ਬਿਆਨ ਦਰਜ ਕਰਕੇ FIR ਦਰਜ ਕਰ ਲਈ, ਬਾਕੀ ਅਗਲੀ ਕਾਨੂੰਨ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ
ਤੇਰੇ ਪਰਿਵਾਰ ਦਾ ਕਿੱਥੇ ਰਹਿਣ ਵਾਲਾ ਹੈ?
ਹੈ। ਇਹ ਫਿਰੋਜ਼ਪੁਰ ਹੈਗੇ ਨੇ ਜੀ, ਫਿਰੋਜ਼ਪੁਰ ਦੇ ਰਹਿਣ ਵਾਲੇ।
ਸਰ, ਇਹਨਾਂ ਦਾ ਐਕਸੀਡੈਂਟ ਹੋਇਆ ਸੀ?
ਇਹ ਸਰ ਇਹਨਾਂ ਦੀ ਸੰਜੇ ਚੌਹਾਨ ਦੀ ਬੇਟੀ ਸੀ, ਡਾਕਟਰ ਸੀ, MD ਕਰ ਰਹੇ ਸੀ ਨਾਲ ਦੀ ਨਾਲ, ਤੇ ਇਹਨਾਂ ਦਾ ਹੋਇਆ ਹਸਪਤਾਲ ਐਕਸੀਡੈਂਟ। ਸਵਿਫਟ ਡਿਜ਼ਾਇਰ ਸੀ ਗੱਡੀ, ਉਹਨੇ ਤੇਜ਼ ਰਫ਼ਤਾਰੀ ਨਾਲ ਲਿਆ ਕੇ ਵਿੱਚ ਮਾਰ ਕੇ ਉਹਨਾਂ ਸੱਟਾਂ ਲੱਗੀਆਂ, ਸਿਵਲ ਹਸਪਤਾਲ ਚ ਆ ਕੇ ਮੌਤ ਹੋ ਗਈ।
ਲੈ ਕੇ ਕੌਣ ਆਈ ਸਰ ਇੱਥੇ?
ਇਹਦੇ ਬਾਰੇ ਨਹੀਂ ਮੈਨੂੰ ਇੰਨਾ ਪਤਾ ਵੀ ਕੌਣ ਲੈ ਕੇ ਆਇਆ ਸੀ। ਸਾਡੇ ਕੋਲ ਰੁਕਾ ਹੀ ਗਿਆ ਸੀ ਸਿਵਲ ਹਸਪਤਾਲ 'ਚ।
ਨਹੀਂ, ਜਿਹੜੀ ਹੋਇਆ ਕਿਹੜੀ ਜਗ੍ਹਾ ਹੈ?
ਇਹ ਗਿੱਲ ਇੱਥੇ GT road ਤੇ ਸਰ, ਭੱਟੀਆਂ ਦੇ ਕੋਲ ਗਿੱਲ ਪੈਟਰੋਲ ਪੰਪ ਆ, ਉਹਦੇ ਸਾਹਮਣੇ, ਗਿੱਲ ਦੇ ਸਾਹਮਣੇ ਹੋਇਆ ਸੀ।
ਤੇ ਮੌਕੇ ਤੇ ਡੈਥ ਹੋ ਗਈ ਸੀ ਕੁੜੀ ਦੀ ਉੱਥੇ ਉਹਨਾਂ ਦੀ?
ਸਰ ਮੌਕੇ ਤੇ ਨਹੀਂ ਹੋਈ ਸੀ, ਇੱਥੇ ਬਰੋਡ ਡੈਡ ਰੁਕਾ ਆ, ਰਸਤੇ 'ਚ ਮੌਤ ਹੋ ਗਈ ਕੁੜੀ ਦੀ। ਹਾਂਜੀ।
ਤਾਂ ਪੋਸਟਮਾਰਟਮ ਵਗੈਰਾ ਹੋ ਰਿਹਾ?
ਹਾਂਜੀ, ਪੋਸਟਮਾਰਟਮ ਹੋ ਰਿਹਾ ਜੀ, ਉਹਦਾ ਪਰਿਵਾਰ ਫੈਮਿਲੀ ਖੜੀ ਆ, ਤੁਸੀਂ ਦੇਖ ਰਹੇ ਹੋ। ਹਾਂਜੀ, ਪੋਸਟਮਾਰਟਮ ਹੋ ਰਿਹਾ।
ਬੋਡੀ?
ਹਾਂਜੀ, ਪੋਸਟਮਾਰਟਮ ਹੋ ਰਿਹਾ।